ਸੋਸ਼ਲ ਮੀਡੀਆ ਤੇ ਹਰ ਰੋਜ਼ ਨਵੇਂ ਵਿਸ਼ੇ ਚਰਚਾ ਦਾ ਕਾਰਨ ਬਣਦੇ ਹਨ, ਪਰ ਅੱਜ ਜਿਸ ਨਾਮ ਦੀ ਗੱਲ ਹੋ ਰਹੀ ਹੈ ਉਹ ਹੈ ਮਹਿਕਪ੍ਰੀਤ। ਉਹੀ Mehak ਜਿਸ ਦੀ ਕਹਾਣੀ ਨੇ ਲੋਕਾਂ ਨੂੰ ਸੋਚਣ ਤੇ ਮਜਬੂਰ ਕਰ ਦਿੱਤਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Raula Punjab ਤੇ। ਇਹਨਾਂ ਦਿਨੀ ਸੋਸ਼ਲ ਮੀਡੀਆ ਤੇ ਇੱਕ ਨਵਾਂ ਨਾਮ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, Mehak. ਤੁਸੀਂ ਇਸ ਨੂੰ ਪਹਿਲਾਂ ਹੀ ਜਾਣਦੇ ਹੋ ਕਿਉਂਕਿ ਇਹ ਮਸ਼ਹੂਰ ਪੰਜਾਬੀ ਬਲੌਗਰ ਦੇ ਭਰਾ Ravi ਦੀ ਜੀਵਨ ਸਾਥੀ ਹੈ ਤੇ ਇਸ ਸਮੇਂ ਕੈਨੇਡਾ ਵਿੱਚ ਰਹਿੰਦੀ ਹੈ। Mehak ਨੂੰ ਅਕਸਰ ਉਸਦੇ ਵਲੋਗਾਂ ਵਿੱਚ ਖੁਸ਼ ਮਿਜਾਜ ਤੇ ਪੋਜ਼ਿਟਿਵ ਮੂਡ 'ਚ ਵੇਖਿਆ ਜਾਂਦਾ ਸੀ, ਪਰ ਜ਼ਿੰਦਗੀ ਨੇ ਇੱਕ ਐਸਾ ਮੋੜ ਦਿੱਤਾ ਕਿ ਉਹ ਡਿਪਰੈਸ਼ਨ ਨਾਲ ਜੂਝਣ ਲੱਗੀ। ਕੈਨੇਡਾ ਦੇ ਡਾਕਟਰ ਉਸ ਦੀ ਬਿਮਾਰੀ ਨੂੰ ਸਹੀ ਢੰਗ ਨਾਲ ਪਛਾਣ ਨਹੀਂ ਸਕੇ ਅਤੇ ਇਲਾਜ ਲਈ ਉਸ ਨੂੰ ਇਕੱਲੇ ਹੀ ਭਾਰਤ ਭੇਜ ਦਿੱਤਾ ਗਿਆ। ਦੁੱਖ ਦੀ ਗੱਲ ਹੈ ਕਿ ਜਿਸ ਪਰਿਵਾਰ ਤੋਂ ਉਹ ਸਭ ਤੋਂ ਵੱਧ ਉਮੀਦ ਰੱਖਦੀ ਸੀ, ਉਹੀ ਲੋਕ ਮੁਸੀਬਤ ਵਿੱਚ ਪਿੱਛੇ ਹਟ ਗਏ। ਇੱਥੋਂ ਤੱਕ ਕਿ ਉਸ ਦਾ ਪਤੀ ਵੀ ਉਸ ਵੇਲੇ ਉਸ ਦੇ ਨਾਲ ਨਹੀਂ ਖੜਿਆ। ਹੁਣ ਹਾਲ ਹੀ 'ਚ ਉਸ ਦੇ ਬਾਰੇ ਇੱਕ ਹੋਰ ਖਬਰ ਸਾਹਮਣੇ ਆਈ ਹੈ, ਜਿਸ ਨੇ ਲੋਕਾਂ ਦੇ ਮਨ ਵਿੱਚ ਹੋਰ ਵੀ ਸਵਾਲ ਖੜੇ ਕਰ ਦਿੱਤੇ ਹਨ। Mehak ਨੇ ਆਪਣੇ ਚੈਨਲ ਤੇ ਨਵਾਂ ਬਲੌਗ ਅਪਲੋਡ ਕੀਤਾ, ਜਿਸ ਦਾ ਟਾਈਟਲ ਸੀ ਪਰਿਵਾਰ ਦਾ ਵਿਛੋੜਾ ਸਹਿਣਾ ਬਹੁਤ ਮੁਸ਼ਕਿਲ। ਇਸ ਵੀਡੀਓ ਵਿੱਚ ਉਸਨੇ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ। ਉਹ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਵਿਛੋੜਾ ਗੁਰਦੁਆਰੇ 'ਚ ਦਰਸ਼ਨ ਕਰਨ ਗਈ ਅਤੇ ਉੱਥੇ ਖੜ ਕੇ ਕਿਹਾ ਕਿ ਜਿਵੇਂ ਗੁਰੂ ਸਾਹਿਬ ਦਾ ਪਰਿਵਾਰ ਇਸ ਥਾਂ ਵਿਛੜਿਆ ਸੀ, ਅੱਜ ਕੱਲ ਅਸੀਂ ਵੀ ਆਪਣੇ ਨਜ਼ਦੀਕੀ ਰਿਸ਼ਤਿਆਂ ਨੂੰ ਕੁਝ ਦੂਰੀਆਂ ਕਰਕੇ ਖੋ ਬੈਠੇ ਹਾਂ। ਦਰਸ਼ਕਾਂ ਨੇ ਕਮੈਂਟਾਂ 'ਚ ਲਿਖਿਆ ਕਿ ਜਿਹੜੇ ਆਪਣੇ ਮੁਸੀਬਤ ਵਿੱਚ ਸਾਥ ਨਹੀਂ ਦਿੰਦੇ, ਉਹਨਾਂ ਰਿਸ਼ਤਿਆਂ ਤੋਂ ਦੂਰ ਹੋ ਜਾਣਾ ਹੀ ਚੰਗਾ ਹੈ। Mehak ਨੇ ਵੀ ਆਪਣੇ ਅੰਦਾਜ਼ 'ਚ ਇਹੀ ਇਸ਼ਾਰਾ ਦਿੱਤਾ ਕਿ ਜਦੋਂ ਕੋਈ ਆਪਣੇ ਸੰਕਟ 'ਚ ਸਾਥ ਨਾ ਦੇਵੇ, ਉਹ ਰਿਸ਼ਤਾ ਛੱਡਣਾ ਹੀ ਬਿਹਤਰ ਹੁੰਦਾ ਹੈ। ਫਿਲਹਾਲ Mehak ਦੀ ਸਿਹਤ ਪਹਿਲਾਂ ਨਾਲੋਂ ਬਿਹਤਰ ਹੈ। ਉਸ ਦੀ ਡਿਪਰੈਸ਼ਨ ਦੀ ਥੈਰੇਪੀ ਲਗਾਤਾਰ ਡਾਕਟਰਾਂ ਵੱਲੋਂ ਕੀਤੀ ਜਾ ਰਹੀ ਹੈ। ਸਾਡੀ ਵੀ ਅਰਦਾਸ ਹੈ ਕਿ ਵਾਹਿਗੁਰੂ ਉਸ ਨੂੰ ਜਲਦੀ ਪੂਰੀ ਤੰਦਰੁਸਤ ਬਖਸ਼ਣ ਤੇ ਸਦਾ ਚੜ੍ਹਦੀ ਕਲਾ 'ਚ ਰੱਖਣ। ਦੋਸਤੋ, ਤੁਸੀਂ Mehak ਦੀ ਇਸ ਵੀਡੀਓ ਬਾਰੇ ਕੀ ਸੋਚਦੇ ਹੋ? ਕਮੈਂਟ 'ਚ ਆਪਣੀ ਰਾਏ ਜ਼ਰੂਰ ਦੱਸੋ। ਪੰਜਾਬ ਦੀ ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ Raula Punjab ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤਾਂ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਰੱਬ ਰੱਖਾ, ਸਤਿ ਸ਼੍ਰੀ ਅਕਾਲ ਜੀ।